ਮਾਮਲਾ ਕਰੋੜਾਂ ਰੁਪਏ ਦੇ ਗਬਨ ਨਾਲ ਜੁੜਿਆ। ਇੱਕ ਬੈਂਕ ਦਾ ਹੈੱਡ ਕੈਸ਼ੀਅਰ ਜਿਹੜਾ ਲੋਕਾਂ ਦੇ ਹੀ ਜਮ੍ਹਾਂ ਕਰਵਾਏ ਹੋਏ ਪੈਸੇ ਦਸਤਖਤ ਕਰਕੇ ਆਪਣੇ ਹੀ ਜਾਅਲੀ ਤੇ ਕਢਵਾ ਲੈਂਦਾ ਸੀ। ਇਹ ਇੱਕ ਸਿਲਸਿਲਾ ਨਹੀਂ ਹੈ, ਕਈ ਗਰੀਬ ਲੋਕ ਅਮੀ ਜਿਹੜੇ ਨੇ ਆਪਣੀ ਮਿਹਨਤ ਦੀ ਕਮਾਈ ਪੂੰਜੀ ਇਕੱਠੀ ਕਰਦੇ ਸੀ। ਇੱਕ ਕੇਸ ਤਾਂ ਐਸਾ ਵੀ ਹੈ ਕਿ ਇੱਕ ਪਿਓ ਨੇ ਆਪਣੇ ਪੁੱਤਰ ਨੂੰ ਵਿਦੇਸ਼ ਭੇਜਣਾ ਸੀ, ਪੂੰਜੀ ਜਮ੍ਹਾਂ ਕਰ ਰਿਹਾ ਸੀ, ਉਸ ਦੇ ਪੈਸੇ ਵੀ ਕਢਵਾ ਲਏ ਉਸ ਕੈਸ਼ੀਅਰ ਨੇ। ਇਹ ਮਾਮਲਾ ਜ਼ਿਲ੍ਹਾ ਬਠਿੰਡਾ ਨਾਲ ਜੁੜਿਆ ਹੋਇਆ। ਵਿਸਥਾਰ ਦੇ ਨਾਲ ਰਿਪੋਰਟ ਦੱਸਾਂਗੇ ਕਿ ਹੈੱਡ ਕੈਸ਼ੀਅਰ ਕਿਵੇਂ ਕਿਵੇਂ ਕਾਰਨਾਮੇ ਕਰਦਾ ਰਿਹਾ ਔਰ ਇੱਕ ਇੱਕ ਕਰਕੇ ਕਈ ਲੋਕਾਂ ਨੂੰ ਉਸਨੇ ਲੁੱਟ ਲਿਆ, ਖਾਤੇ 'ਚੋਂ ਪੈਸੇ ਕਢਾ ਲਏ ਤੇ ਇੱਕ ਦਿਨ ਉਹ ਆ ਗਿਆ ਜਦੋਂ ਉਹ ਕਾਬੂ ਆਇਆ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਸੌ ਦਿਨ ਚੋਰ ਦੇ ਤੇ ਇੱਕ ਦਿਨ ਸਾਧ ਦਾ, ਤੇ ਉਹੀ ਗੱਲ ਹੋਈ। ਫਿਰ ਜਿਹੜੇ ਲੋਕ ਲੁੱਟੇ ਗਏ ਸਨ, ਉਸਨੇ ਭਾਵੇਂ ਸੌ ਦਿਨ ਚੋਰੀ ਕੀਤੀ ਹੋਵੇ, ਪਰ ਇੱਕ ਦਿਨ ਉਹ ਕਾਬੂ ਆ ਗਿਆ। ਹੁਣ ਵਿਸਥਾਰ ਨਾਲ ਦੱਸਦੇ ਹਾਂ। ਵੈਸੇ ਤੇ ਵੱਖ-ਵੱਖ ਜਿਹੜੀਆਂ ਰਿਪੋਰਟਾਂ ਛਪੀਆਂ ਨੇ ਉਸ ਦੇ ਮੁਤਾਬਕ ਕਿ S B I ਦੀ ਸ਼ੇਖਪੁਰਾ ਜਿਹੜੀ ਬ੍ਰਾਂਚ ਦੇ ਹੈੱਡ ਕੈਸ਼ੀਅਰ ਨੇ ਕਰੋੜਾਂ ਰੁਪਏ ਦਾ ਗਬਨ ਕੀਤਾ ਹੈ। ਗਾਹਕ ਦੇ ਖਾਤੇ 'ਚੋਂ ਹੇਰਾਫੇਰੀ ਨਾਲ ਪੈਸੇ ਕਢਵਾਏ, A T M ਦੀ ਰਕਮ 'ਚ ਵੀ ਘਪਲੇਬਾਜ਼ੀਆਂ ਕੀਤੀਆਂ ਨੇ। ਇਹ ਮਾਮਲਾ ਜ਼ਿਲ੍ਹਾ ਬਠਿੰਡਾ ਦਾ। ਸਟੇਟ ਬੈਂਕ ਆਫ ਇੰਡੀਆ the Sheikhpura branch ਵਿੱਚ ਤੈਨਾਤ ਹੈੱਡ ਕੈਸ਼ੀਅਰ ਵੱਲੋਂ ਕਰੋੜਾਂ ਰੁਪਏ ਦੇ ਗਬਨ ਕਰਨ ਦਾ ਮਾਮਲਾ ਆਇਆ। ਉਕਤ ਕੈਸ਼ੀਅਰ ਖਿਲਾਫ ਥਾਣਾ ਤਲਵੰਡੀ ਸਾਬੋ ਵਿਖੇ ਹੇਰਾਫੇਰੀ ਕਰਨ ਦੇ ਦੋਸ਼ਾਂ ਹੇਠ ਕੇਸ ਦਰਜ ਕਰ ਲਿਆ ਗਿਆ। ਇਹ ਕਾਰਵਾਈ ਪੁਲਿਸ ਦੇ ਆਰਥਿਕ ਅਪਰਾਧ ਸ਼ਾਖਾ ਵਿੰਗ ਦੀ ਪੜਤਾਲੀਆ ਰਿਪੋਰਟ ਆਉਣ ਤੋਂ ਬਾਅਦ ਅਮਲ ਵਿੱਚ ਲਿਆਂਦੀ ਗਈ ਹੈ। ਈਓ ਵਿੰਗ ਦੀ ਰਿਪੋਰਟ ਮੁਤਾਬਕ ਉਕਤ ਕੈਸ਼ੀਅਰ ਬੈਂਕ ਦੇ ਖਪਤਕਾਰਾਂ ਦੇ ਜਾਅਲੀ ਦਸਤਖਤ ਕਰਕੇ ਉਹਨਾਂ ਦੇ ਖਾਤਿਆਂ ਵਿੱਚੋਂ ਪੈਸੇ ਕਢਵਾ ਲੈਂਦਾ ਸੀ। ਇਸੇ ਤਰ੍ਹਾਂ ਉਕਤ ਕੈਸ਼ੀਅਰ ਨੇ ਬੈਂਕ ਦੇ ਲਾਕਰਾਂ ਵਿੱਚ ਰੱਖਿਆ ਹੋਇਆ ਸੋਨਾ ਵੀ ਗਾਇਬ ਕਰ ਦਿੱਤਾ। ਇਸ ਤੋਂ ਇਲਾਵਾ ਪੁਲਿਸ ਪੜਤਾਲ ਵਿੱਚ ਪਾਇਆ ਗਿਆ ਕਿ ਏਟੀਐਮ ਮਸ਼ੀਨ ਵਿੱਚ ਪਾਉਣ ਵਾਲੀ ਰਕਮ ਵਿੱਚ ਵੀ ਵੱਡੀ ਧਾਂਦਲੀ ਕੀਤੀ ਗਈ। ਇਸ ਮਾਮਲੇ 'ਚ ਗਾਹਕਾਂ ਦੀ ਸ਼ਿਕਾਇਤ ਤੋਂ ਬਾਅਦ ਹੀ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤੇ ਗਾਹਕਾਂ ਦੇ ਖਾਤਿਆਂ 'ਚ ਕੁੱਲ ਉਨਤਾਲੀ ਲੱਖ ਇਕਤਾਲੀ ਹਜ਼ਾਰ ਚਾਰ ਸੌ ਰੁਪਏ ਕਢਵਾ ਲਏ ਗਏ, ਜਦ ਕਿ ਤਿੰਨ ਸੌ ਬਿਆਲੀ ਗ੍ਰਾਮ ਸਤਾਈ ਗ੍ਰਾਮ ਜਿਹੜਾ ਸੋਨਾ ਉਸ ਦੇ ਵਿੱਚੋਂ ਪੰਦਰਾਂ ਲੱਖ ਰੁਪਏ ਏਟੀਐਮ ਮਸ਼ੀਨ ਦੀ ਰਕਮ ਵਿੱਚੋਂ ਤੇ ਬੈਂਕ ਦੇ ਏਟੀਐਮ ਵਿੱਚੋਂ ਚੁਰਾਸੀ ਹਜ਼ਾਰ ਰੁਪਏ ਕਢਵਾਏ ਗਏ। ਖੁਰਦ-ਬੁਰਦ ਕੀਤੇ ਗਏ ਸੋਨੇ ਦੀ ਬਾਜ਼ਾਰੀ ਕੀਮਤ ਦੋ ਕਰੋੜ ਪੈਂਹਠ ਲੱਖ ਅਠਾਹਠ ਹਜ਼ਾਰ ਰੁਪਏ ਬਣਦੀ ਹੈ, ਦੱਸੀ ਜਾਂਦੀ ਹੈ। ਇਸੇ ਤਰ੍ਹਾਂ ਕੈਸ਼ੀਅਰ ਨੇ ਸਰਕਾਰ ਤੇ ਗਾਹਕਾਂ ਨਾਲ ਤਿੰਨ ਕਰੋੜ ਵੀਹ ਲੱਖ ਰੁਪਏ ਤੋਂ ਵੱਧ ਦੀ ਠੱਗੀ ਮਾਰੀ ਹੈ। ਇਹ ਹੈੱਡ ਕੈਸ਼ੀਅਰ ਦੇ ਕਾਰਨਾਮੇ ਇੱਕ ਇੱਕ ਕਰਕੇ ਜਦੋਂ ਸਾਹਮਣੇ ਆਏ ਨੇ ਤੇ ਸਾਰੇ ਭੇਤ ਖੁੱਲ੍ਹ ਗਏ ਕਿ ਹੈੱਡ ਕੈਸ਼ੀਅਰ S B I bank ਦਾ ਕਿਵੇਂ ਲੋਕਾਂ ਨੂੰ ਲੁੱਟ ਰਿਹਾ ਸੀ। ਮੁਲਜ਼ਮਾਂ ਦੀ ਗ੍ਰਿਫਤਾਰੀ ਹੋਣੀ ਹਾਲੇ ਬਾਕੀ ਹੈ। ਜਾਂਚ ਕਰਨ ਤੇ ਪਤਾ ਇਹ ਵੀ ਲੱਗਿਆ ਕਿ ਬੈਂਕ 'ਚ ਤੈਨਾਤ ਹੈੱਡ ਕੈਸ਼ੀਅਰ ਹਰਵਿੰਦਰ ਸਿੰਘ ਜਾਲਸਾਜ਼ੀ ਕਰਦਿਆਂ ਫਰਜ਼ੀ ਦਸਤਾਵੇਜ਼ਾਂ, ਜਾਅਲੀ ਦਸਤਖਤ ਤੇ ਅੰਗੂਠੇ ਦੇ ਨਿਸ਼ਾਨ ਬਣਾ ਕੇ ਪੀੜਤ ਵਿਅਕਤੀ ਦੇ ਖਾਤੇ 'ਚੋਂ ਪੈਸੇ ਕਢਵਾਏ ਨੇ, ਜਿਸ ਕਾਰਨ ਗਾਹਕ ਨੂੰ ਆਰਥਿਕ ਨੁਕਸਾਨ ਹੋਇਆ। ਉਸ ਨੂੰ ਆਪਣੇ ਬੇਟੇ ਦੇ ਦਾਖਲੇ ਲਈ ਵਿਆਜ ਸਮੇਤ ਰਕਮ ਨਿੱਜੀ ਤੌਰ ਦੇ ਉੱਤੇ ਅਦਾ ਕਰਨੀ ਪਈ ਹੈ। ਇਸ ਤੋਂ ਬਾਅਦ ਗਾਹਕ ਨੂੰ ਪਤਾ ਲੱਗਦਾ ਹੈ ਕਿ ਉਕਤ ਵਿਅਕਤੀ ਪਿਛਲੇ ਕਈ ਸਾਲਾਂ ਤੋਂ ਜਾਲਸਾਜ਼ੀ ਦੇ ਆਧਾਰ ਤੇ ਲੋਕਾਂ ਦੇ ਖਾਤਿਆਂ 'ਚੋਂ ਪੈਸੇ ਕਢਵਾ ਰਿਹਾ ਹੈ। ਉਸ ਦੀ ਸ਼ਿਕਾਇਤ ਦੇ ਬਾਵਜੂਦ ਉਕਤ ਹੈੱਡ ਕੈਸ਼ੀਅਰ ਦੀ ਸਿਰਫ ਸੀਟ ਹੀ ਬਦਲ ਦਿੱਤੀ ਗਈ ਸੀ, ਪਰ ਧੋਖਾਧੜੀ ਨੂੰ ਰੋਕਣ ਲਈ ਕੋਈ ਠੋਸ ਕਦਮ ਨਹੀਂ ਸੀ ਚੁੱਕਿਆ ਗਿਆ। ਈਓ ਵਿੰਗ ਦੀ ਪੜਤਾਲ ਦੌਰਾਨ ਖੁਲਾਸਾ ਹੋਇਆ ਕਿ ਹਰਵੀਰ ਸਿੰਘ ਵਾਸੀ ਪਿੰਡ ਰਾਜਗੜ੍ਹ ਕੁੱਬੇ ਨੇ S B I ਸ਼ਾਖਾ ਸ਼ੇਖਪੁਰਾ ਵਿੱਚ ਹੈੱਡ ਕੈਸ਼ੀਅਰ ਵਜੋਂ ਤੈਨਾਤ ਰਹਿੰਦੇ ਆਪਣੇ ਅਹੁਦੇ ਤੇ ਤਾਕਤ ਦੀ ਵਰਤੋਂ ਕਰਦੇ ਹੋਏ ਵਾਊਚਰ ਰਾਹੀਂ ਵੱਖ-ਵੱਖ ਮਿਤੀਆਂ ਤੇ ਗਾਹਕਾਂ ਦੇ ਖਾਤਿਆਂ ਚੋਂ ਨਕਦੀ ਕਢਵਾਈ ਹੈ। ਇਹ ਰਕਮ ਹੁਣ ਲਗਭਗ ਉਨਤਾਲੀ ਲੱਖ ਇਕਤਾਲੀ ਹਜ਼ਾਰ ਚਾਰ ਸੌ ਰੁਪਏ ਬਣਦੀ ਹੈ। ਵੀਹ ਮਾਰਚ ਵੀਹ ਸੌ ਚੌਵੀ ਅਤੇ ਛੱਬੀ ਮਾਰਚ ਵੀਹ ਸੌ ਚੌਵੀ ਨੂੰ ਹਰਵੀਰ ਸਿੰਘ ਹੈੱਡ ਕੈਸ਼ੀਅਰ ਨੇ ਵੀ ਬੈਂਕ ਦੀ ਸੇਫ ਵਿੱਚੋਂ ਜਿਹੜੀ ਤਿੰਨ ਸੌ ਬਿਆਲੀ ਗ੍ਰਾਮ ਜਿਹੜਾ ਆ ਸਤਾਈ ਮਿਲੀਗ੍ਰਾਮ ਯਾਨੀ ਕਿ ਚੌਂਤੀ ਗ੍ਰਾਮ ਤੇ ਸਤਾਈ ਮਿਲੀਗ੍ਰਾਮ ਜਿਹੜਾ ਆ ਉਹ ਸੋਨਾ ਕਢਵਾ ਲਿਆ, ਜੋ ਕਿ ਗਾਹਕਾਂ ਵੱਲੋਂ ਬੈਂਕ ਕੋਲ ਗਹਿਣੇ ਰੱਖਿਆ ਗਿਆ ਸੀ। ਇਸੇ ਬੈਂਕ ਵਿੱਚ ਏਟੀਐਮ ਮਸ਼ੀਨ ਭਰਨ ਸਮੇਂ ਪੰਦਰਾਂ ਲੱਖ ਚੁਰਾਸੀ ਹਜ਼ਾਰ ਰੁਪਏ ਦੀ ਰਾਸ਼ੀ ਦਾ ਵੀ ਗਬਨ ਹੋਣ ਦਾ ਖੁਲਾਸਾ ਹੋ ਗਿਆ। ਉਕਤ ਵਿਅਕਤੀ ਨੇ ਠੱਗੀ ਮਾਰਨ ਦਾ ਇੱਕ ਹੋਰ ਢੰਗ ਵੀ ਤੋਰਿਆ ਹੋਇਆ ਸੀ। ਉਕਤ ਕੈਸ਼ੀਅਰ ਕਿਸਾਨਾਂ, ਵਪਾਰੀਆਂ ਵੱਲੋਂ ਲਿਮਟ ਲਈ ਰੱਖੇ ਹੋਏ ਦਸਤਾਵੇਜ਼ਾਂ ਵਿੱਚੋਂ ਸਾਈਨ ਕੀਤੇ ਹੋਏ ਖਾਲੀ ਵਾਊਚਰ ਕੱਢ ਲੈਂਦਾ ਸੀ, ਜਿਨ੍ਹਾਂ ਉੱਪਰ ਰਕਮ ਭਰ ਕੇ ਉਹ ਬੈਂਕ ਵਿੱਚੋਂ ਕਢਵਾ ਲੈਂਦਾ ਸੀ। ਆਰਥਿਕ ਅਪਰਾਧ ਸ਼ਾਖਾ ਦੀ ਪੜਤਾਲੀਆ ਰਿਪੋਰਟ ਅਨੁਸਾਰ ਇਸ ਸਾਰੇ ਘਪਲੇ ਵਿੱਚ ਕਈ ਹੋਰ ਵਿਅਕਤੀ ਵੀ ਸ਼ਾਮਲ ਦੱਸੇ ਜਾ ਰਹੇ ਨੇ। ਇੰਨਾ ਵੱਡਾ ਘਪਲਾ ਕਰਨ ਵਿੱਚ ਸਿਰਫ ਇੱਕ ਵਿਅਕਤੀ ਦਾ ਹੱਥ ਕਿਵੇਂ ਹੋ ਸਕਦਾ ਹੈ? ਇਹ ਮਿਲੀ ਭੁਗਤ ਜ਼ਰੂਰ ਇਸ ਦੇ ਪਿੱਛੇ ਖੜੀ ਹੋਵੇਗੀ। ਉਕਤ ਮਾਮਲੇ ਵਿੱਚ ਬੈਂਕ ਦੇ ਕਈ ਉੱਚ ਅਧਿਕਾਰੀ ਵੀ ਸ਼ੱਕ ਦੇ ਘੇਰੇ 'ਚ ਨੇ, ਜਿਨ੍ਹਾਂ ਕੋਲੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਕਿਉਂਕਿ ਏਟੀਐਮ ਮਸ਼ੀਨ ਵਿੱਚ ਪੈਸੇ ਪਾਉਣ ਇੱਕ ਉੱਚ ਅਧਿਕਾਰੀ ਦਾ ਕੋਲ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਇਸੇ ਤਰ੍ਹਾਂ ਸਟਰੋਂਗ ਰੂਮ ਦੀਆਂ ਚਾਬੀਆਂ ਵੀ ਦੋ ਹੁੰਦੀਆਂ ਨੇ, ਇੱਕ ਚਾਬੀ ਉੱਚ ਅਧਿਕਾਰੀ ਕੋਲ ਹੁੰਦੀ ਹੈ, ਉਸ ਤੋਂ ਬਾਅਦ ਹੀ ਲਾਕਰਾਂ ਤੱਕ ਪਹੁੰਚਿਆ ਜਾ ਸਕਦਾ ਹੈ। ਇਸ ਮਾਮਲੇ ਦੇ ਵਿੱਚ ਜਿਹੜਾ ਪੀੜਤ ਵਿਅਕਤੀ ਉਸਨੇ ਬੜੀ ਹੱਡ ਬੀਤੀ ਦੁੱਖ ਭਰੀ ਆਪਣੀ ਦੱਸੀ ਆ ਕਿ ਕਿਵੇਂ ਹੈੱਡ ਕੈਸ਼ੀਅਰ ਉਸ ਨੂੰ ਲੁੱਟ ਰਿਹਾ ਸੀ। ਥਾਣਾ ਤਲਵੰਡੀ ਸਾਬੋ ਨੂੰ ਦਿੱਤੀ ਸ਼ਿਕਾਇਤ ਵਿੱਚ ਪਿਆਰਾ ਸਿੰਘ ਵਾਸੀ ਪਿੰਡ ਸੰਦੋਆ ਨੇ ਦੱਸਿਆ ਕਿ ਉਸਨੇ ਆਪਣਾ ਖਾਤਾ S B I branch Sheikhpura ਦੇ ਵਿੱਚ ਤਹਿਸੀਲ ਤਲਵੰਡੀ ਸਾਬੋ ਵਿਖੇ ਖੁਲਵਾਇਆ ਸੀ। ਉਸ ਦੇ ਨਾਲ ਉਸ ਦੇ ਭਰਾ ਤਾਰਾ ਸਿੰਘ ਨੇ ਵੀ ਖਾਤਾ ਖੁਲਵਾਇਆ ਹੋਇਆ ਸੀ। ਪੀੜਤ ਅਨੁਸਾਰ ਉਸ ਦੇ ਲੜਕੇ ਨੂੰ ਪੜ੍ਹਾਈ ਕਰਨ ਲਈ ਵਿਦੇਸ਼ ਜਾਣਾ ਸੀ, ਪਰ ਉਸਨੇ ਬੈਂਕ ਅਧਿਕਾਰੀਆਂ ਨੂੰ ਆਖਿਆ ਕਿ ਜਦ ਵੀ ਕਾਲਜ ਵੱਲੋਂ ਫੀਸ ਭਰਨ ਲਈ ਪੱਤਰ ਆਵੇਗਾ ਤਾਂ ਉਦੋਂ ਇਹ ਰਕਮ ਫੀਸ ਲਈ ਵਰਤੀ ਜਾਵੇਗੀ। ਸ਼ਿਕਾਇਤਕਰਤਾ ਅਨੁਸਾਰ ਜਦੋਂ ਕਾਲਜ ਵੱਲੋਂ ਫੀਸ ਭਰਨ ਦਾ ਪੱਤਰ ਮਿਲਿਆ ਤੇ ਅਸੀਂ ਫੀਸ ਭਰਨ ਲਈ ਬੈਂਕ ਗਏ ਤਾਂ ਬੈਂਕ ਅਧਿਕਾਰੀਆਂ ਨੇ ਉਸ ਨੂੰ ਦੱਸਿਆ ਕਿ ਉਹਨਾਂ ਦੇ ਖਾਤੇ ਵਿੱਚੋਂ ਫਰਵਰੀ ਮਹੀਨੇ 'ਚ ਤੇਰਾਂ ਲੱਖ ਬੱਤੀ ਹਜ਼ਾਰ ਰੁਪਏ ਕਢਵਾਏ ਗਏ ਸਨ, ਇਸ ਲਈ ਹੁਣ ਬਾਕੀ ਬਚਦੀ ਰਕਮ ਨਾਲ ਵੀ ਕਾਲਜ ਦੀ ਫੀਸ ਨਹੀਂ ਭਰੀ ਜਾ ਸਕਦੀ। ਦੂਜੇ ਪਾਸੇ ਸ਼ਿਕਾਇਤਕਰਤਾ ਨੇ ਬੈਂਕ ਅਧਿਕਾਰੀਆਂ ਨੂੰ ਦੱਸਿਆ ਕਿ ਉਸਨੇ ਇੱਕ ਵੀ ਪੈਸਾ ਆਪਣੇ ਖਾਤੇ ਵਿੱਚੋਂ ਖੁਦ ਨਹੀਂ ਕਢਵਾਇਆ, ਜਿਸ ਤੋਂ ਬਾਅਦ ਪੀੜਤ ਵਿਅਕਤੀ ਨੇ ਐਸਐਸਪੀ ਬਠਿੰਡਾ ਨੂੰ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕੀਤੀ ਤੇ ਪੁਲਿਸ ਕਪਤਾਨ ਵੱਲੋਂ ਉਕਤ ਦਰਖਾਸਤ ਨੂੰ ਜਾਂਚ ਲਈ ਆਰਥਿਕ ਅਪਰਾਧ ਸ਼ਾਖਾ ਕੋਲ ਟਰਾਂਸਫਰ ਕੀਤਾ ਗਿਆ ਸੀ, ਜਿਸ ਦੀ ਹੁਣ ਜਾਂਚ ਪੜਤਾਲ ਹੋਈ ਹੈ ਤੇ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਪਤਾ ਲੱਗ ਗਿਆ ਕਿ ਜਿਹੜਾ ਇੱਕ ਕੈਸ਼ੀਅਰ ਸੀ ਲੰਮੇ ਸਮੇਂ ਤੋਂ ਹਰਵਿੰਦਰ ਸਿੰਘ ਜਿਹੜਾ ਹੈੱਡ ਕੈਸ਼ੀਅਰ, ਉਹ ਘਪਲੇਬਾਜ਼ੀ ਕਰਦਾ ਆ ਰਿਹਾ ਸੀ, ਗਬਨ ਕਰਦਾ ਆ ਰਿਹਾ ਸੀ ਤੇ ਹੁਣ ਕਦੋਂ ਗ੍ਰਿਫਤਾਰ ਹੁੰਦਾ ਹੈ, ਉਸ ਦੇ ਖਿਲਾਫ ਹੋਰ ਕੀ ਕੀ ਮਾਮਲਾ ਦਰਜ ਕੀਤੇ ਜਾਂਦੇ ਨੇ। ਹਾਲਾਂਕਿ ਮਾਮਲਾ ਧੋਖਾਧੜੀ ਦਾ ਉਸ ਦੇ ਖਿਲਾਫ ਦਰਜ ਕਰ ਦਿੱਤਾ ਗਿਆ। ਗਰੀਬ ਲੋਕਾਂ ਨੂੰ ਮਿਹਨਤ ਦੀ ਕਮਾਈ ਲੁੱਟ ਲਈ ਉਸਨੇ, ਇਹ ਉਸ ਦੇ ਉੱਤੇ ਦੋਸ਼ ਲੱਗੇ ਨੇ ਔਰ ਜਿਹੜਾ ਗਹਿਣੇ ਰੱਖਿਆ ਜਾਂਦਾ ਸੋਨਾ ਬੈਂਕਾਂ ਦੇ ਵਿੱਚ ਉਹ ਵੀ ਉਸਨੇ ਕਢਵਾ ਲਿਆ ਸੀ ਚਲਾਕੀ ਦੇ ਨਾਲ। ਔਰ ਇਸ ਦੇ ਵਿੱਚ ਜਦੋਂ ਕਾਬੂ ਆਵੇਗਾ ਉਸ ਤੋਂ ਪੁੱਛਗਿੱਛ ਕੀਤੀ ਜਾਣੀ ਹੈ, ਉਸ ਤੋਂ ਪਤਾ ਲੱਗੇਗਾ ਕਿ ਉਸ ਦੇ ਨਾਲ ਹੋਰ ਕੌਣ-ਕੌਣ ਮਿਲਿਆ ਹੋਇਆ ਸੀ। ਤੇ ਜੇਕਰ ਤੁਸੀਂ ਵੀ ਕਿਸੇ ਬੈਂਕ ਦੇ ਵਿੱਚ ਖਾਤਾ ਖੁਲਵਾਉਣੇ ਔਰ ਬੈਂਕ ਔਰ ਆਮ ਤੌਰ ਦੇ ਉੱਤੇ ਲੋਕ ਹਰ ਇੱਕ ਬੈਂਕ, ਜਿਹੜਾ ਕਿ ਸਰਕਾਰੀ ਵੀ ਹੋਵੇ ਜਾਂ ਗੈਰ ਸਰਕਾਰੀ ਹੋਵੇ, ਵਿਸ਼ਵਾਸ ਇਸ ਕਰਕੇ ਕਰਦੇ ਨੇ ਕਿ ਸਾਡਾ ਪੈਸਾ, ਸਾਡਾ ਖਜ਼ਾਨਾ, ਸਾਡਾ ਸੋਨਾ ਚਾਂਦੀ ਸੇਫ ਰਹਿਣਗੇ। ਪਰ ਜਦੋਂ ਇਸ ਤਰ੍ਹਾਂ ਦੇ ਕਰਮਚਾਰੀ ਤੇ ਮੁਲਾਜ਼ਮ ਵਿੱਚ ਆ ਜਾਂਦੇ ਨੇ ਤਾਂ ਫਿਰ ਵਿਸ਼ਵਾਸ ਉੱਠ ਜਾਂਦਾ। ਇਸ ਕਰਕੇ ਲੋਕ ਵੀ ਭੰਬਲ ਭੂਸੇ 'ਚ ਪੈ ਜਾਂਦੇ ਨੇ ਤੇ ਫਿਰ ਅਸੀਂ ਆਪਣੀ ਪ੍ਰਾਪਰਟੀ ਸੇਫ ਕਿੱਥੇ ਰੱਖੀਏ? ਇਹ ਮਾਮਲਾ ਬੜਾ ਬੇਹੱਦ ਗੰਭੀਰ ਹੈ। ਇਸ ਦੇ ਉੱਤੇ ਤੁਰੰਤ ਕਾਰਵਾਈ ਕਰਨ ਦੀ ਜਿਹੜੀ ਮੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਪੀੜਤਾਂ ਦੇ ਵੱਲੋਂ ਕਿ ਸਾਡੇ ਹੀ ਪੈਸੇ ਕੋਈ ਹੋਰ ਕਢਵਾ ਕੇ ਲੈ ਜਾਵੇ ਔਰ ਪਤਾ ਤੱਕ ਨਾ ਲੱਗੇ। ਔਰ ਇਸ ਦੇ ਵਿੱਚ ਬੈਂਕ ਦੀ ਵੀ ਕਿਤੇ ਨਾ ਕਿਤੇ ਜਿਹੜੀ ਸਰਵਰ ਦੀ ਜਾਂ ਬੈਂਕ ਮੁਲਾਜ਼ਮਾਂ ਦੀ, ਉੱਥੋਂ ਦੇ ਸੰਬੰਧਿਤ ਅਧਿਕਾਰੀਆਂ ਦੀ ਵੀ ਨਲਾਇਕੀ ਹੈ ਕਿ ਸਮੇਂ ਸਿਰ ਦੇ ਉੱਤੇ ਉਸ ਦੇ ਸ਼ਿਕੰਜਾ ਕਿਉਂ ਨਹੀਂ ਕੱਸਿਆ ਗਿਆ, ਇਸ ਤਰ੍ਹਾਂ ਦੀ ਸਿਕਿਉਰਿਟੀ ਕਿਉਂ ਨਾ ਵਰਤੀ ਗਈ ਕਿ ਕਿਸੇ ਦਾ ਵੀ ਪੈਸਾ ਕੋਈ ਹੋਰ ਕਢਵਾ ਸਕਦਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਹੋਰ ਕੀ ਕੀ ਅਪਡੇਟ ਆਉਂਦਾ ਹੈ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।